ਹਸਤੀ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅਤੇ ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਾਵਨ ਪਵਿੱਤਰ ਮੁਬਾਰਕ ਅਸਥਾਨ ਵਿਖੇ ਜੁੜ ਬੈਠੇ ਗੁਰੂ ਖਾਲਸਾ ਜੀ, ਗੁਰੂ ਕੀ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨਨਕਾਣਾ ਸਾਹਿਬ ਦੀ ਮੁਬਾਰਕ ਧਰਤੀ ਦੇ ਉੱਤੇ ਜਦੋਂ ਇਸ ਸੰਸਾਰ ਦੇ ਅੰਦਰ ਪ੍ਰਗਟ ਹੋਏ, ਉਦੋਂ ਇਸ ਦੁਨੀਆ ਦੇ ਵਿੱਚ ਬੜਾ ਆਪਾ ਧਾਪੀ ਦਾ ਮਾਹੌਲ ਸੀ। ਲੋਕਾਂ ਦੇ ਵਿੱਚ ਭਾਈਚਾਰਾ, ਇਤਫਾਕ, ਮੁਹੱਬਤ ਉਹ ਉੱਡ ਚੁੱਕੀ ਸੀ। ਭਾਈ ਗੁਰਦਾਸ ਜੀ ਨੇ ਲਿਖਿਆ ਹੈ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਵਾ, ਜਿਉਂ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਵਾ। ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਇਸ ਸੰਸਾਰ ਦੇ ਉੱਤੇ ਹੋਇਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੰਸਾਰ ਦੇ ਅੰਦਰ ਜੋ ਵਿਸ਼ੇ ਵਿਕਾਰਾਂ, ਬੁਰਾਈਆਂ, ਆਪਸੀ ਵੈਰ ਵਿਰੋਧ ਦੀ ਧੁੰਦ ਸੀ, ਗੁਰੂ ਨਾਨਕ ਦੇ ਪ੍ਰਕਾਸ਼ ਦੇ ਨਾਲ ਉਹ ਜਿਹੜੀ ਧੁੰਦ ਸੀ ਉਹ ਸਾਫ਼ ਹੋ ਗਈ। ਇਹ ਗੁਰੂ ਨਾਨਕ ਸਾਹਿਬ ਹੀ ਹਨ ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਜਦੋਂ ਉਦਾਸੀਆਂ ਆਰੰਭ ਕੀਤੀਆਂ ਤਾਂ ਗੁਰੂ ਨਾਨਕ ਪਾਤਸ਼ਾਹ ਦਾ ਸਾਥੀ ਭਾਈ ਮਰਦਾਨਾ ਜੀ ਬਣੇ, ਜਿਨ੍ਹਾਂ ਦੇ ਬਾਰੇ ਵਰਣ ਵੰਡ ਵਾਲਿਆਂ ਨੇ ਆਖਿਆ ਸੀ ਇਹ ਨੀਵੇਂ ਨੇ, ਇਹ ਨੀਚ ਨੇ। ਪਰ ਗੁਰੂ ਨਾਨਕ ਪਾਤਸ਼ਾਹ ਦੇ ਘਰ ਦਾ ਸਿਧਾਂਤ ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ, ਜਿੱਥੈ ਨੀਚ ਸੰਭਾਲੀਅਨ ਤਿੱਥੈ ਨਦਰ ਤੇਰੀ ਬਖਸ਼ੀਸ਼। ਗੁਰੂ ਨਾਨਕ ਸਾਹਿਬ ਨੇ ਸਿਰਫ ਆਖਿਆ ਹੀ ਨਹੀਂ, ਸਗੋਂ ਸਮਾਜ ਦੇ ਹਰੇਕ ਵਰਗ ਨੂੰ ਆਪਣੇ ਕਲਾਵੇ ਦੇ ਵਿੱਚ ਲਿਆ। ਨਿਮਾਣਿਆਂ ਨੂੰ, ਨਿਤਾਣਿਆਂ ਨੂੰ, ਨਿਆਸਰਿਆਂ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਆਸਰਾ ਦਿੱਤਾ। ਇਹ ਗੁਰੂ ਨਾਨਕ ਸਾਹਿਬ ਹੀ ਸਨ ਜਦੋਂ ਉਦਾਸੀ ਆਰੰਭਦੇ ਨੇ ਤਾਂ ਸਭ ਤੋਂ ਪਹਿਲਾਂ ਜਿਹੜਾ ਕੁੰਡਾ ਖੜਕਾਇਆ, ਉਹ ਭਾਈ ਲਾਲੋ ਜੀ ਇੱਕ ਕਿਰਤੀ ਦਾਸ ਸੀ।
ਆਰੰਭਦੇ ਨੇ ਖੜਕਾਇਆ, ਲਾਲੋ ਦਾਸ ਰਹਿੰਦਾ ਭਾਗੋ ਵੀ ਸੀ, ਨਾਨਕ ਨੇ ਕਿਹਾ ਸੀ, ਭਾਗੋ, ਹੱਕ ਖਾ।
ਰਹਿੰਦਾ ਤੇ ਉੱਥੇ ਮਲਕ ਭਾਗੋ ਵੀ ਸੀ, ਪਰ ਗੁਰੂ ਨਾਨਕ ਨੇ ਕਿਹਾ ਸੀ, ਮਲਕ ਭਾਗੋ, ਤੂੰ ਗਰੀਬਾਂ ਦਾ ਹੱਕ ਖਾਨਾ। ਇੱਥੇ ਮੁਸਲਮਾਨ ਭਾਈਚਾਰੇ ਦੇ ਸੱਜਣ ਵੀ ਬੈਠੇ ਨੇ ਤੇ ਸਾਡੇ ਹਿੰਦੂ ਭਰਾ ਵੀ ਬੈਠੇ ਨੇ।
ਇੱਥੇ ਭਾਈਚਾਰੇ ਦੇ ਸੱਜਣ ਵੀ ਬੈਠੇ ਨੇ ਸਾਡੇ ਭਰਾ ਵੀ ਬੈਠੇ।
ਗੁਰੂ ਨਾਨਕ ਦਾ ਇੱਕ ਪੈਗਾਮ ਸਮੁੱਚੀ ਦੁਨੀਆ ਦੇ ਲਈ ਹੈ।
ਗੁਰੂ ਨਾਨਕ ਦਾ ਇੱਕ ਪੈਗਾਮ ਲਈ ਹੈ।
ਇਹ ਪੈਗਾਮ ਗੁਰੂ ਨਾਨਕ ਸਾਹਿਬ ਨੇ ਐਮਨਾਬਾਦ ਦੀ ਧਰਤੀ ਤੇ ਵੀ ਦਿੱਤਾ ਸੀ।
ਇਹ ਪੈਗਾਮ ਗੁਰੂ ਨਾਨਕ ਸਾਹਿਬ ਨੇ ਐਮਨਾਬਾਦ ਦੀ ਧਰਤੀ ਤੇ
ਮੈਂ ਅਕਤੂਬਰ ਦੇ ਵਿੱਚ ਹੀ ਐਮਨਾਬਾਦ ਜਾ ਕੇ ਆਇਆ।
ਦੇ ਵਿੱਚ ਜਾ ਕੇ ਆਏ।
ਐਮਨਾਬਾਦ ਦੇ ਵਿੱਚ ਪਹਿਲਾ ਨਾਮ ਸੈਦਪੁਰ ਹੈ।
ਐਮਨਾਬਾਦ ਦੇ ਵਿੱਚ ਸੈਦਪੁਰ ਹੈ, ਇੱਥੇ
ਇੱਥੇ ਬਾਈ ਮੰਦਰ ਸਨ, ਅੱਜ ਵੀ ਦੋ ਤਿੰਨ ਮੰਦਰ ਬੜੀ ਚੰਗੀ ਕੰਡੀਸ਼ਨ ਦੇ ਵਿੱਚ ਉੱਥੇ ਖੜ੍ਹੇ।
ਦੋ ਤਿੰਨ ਮੰਦਰ ਬੜੀ ਚੰਗੀ ਖੜੇ।
ਗੁਰੂ ਨਾਨਕ ਸਾਹਿਬ ਨੇ ਉੱਥੇ ਇੱਕ ਸਿਧਾਂਤ ਦਿੱਤਾ, ਅੱਜ ਵੀ ਇਹ ਸਿਧਾਂਤ ਸਾਰਿਆਂ ਦੇ ਲਈ ਸਾਰਥਕ ਹੈ।
ਸਾਹਿਬ ਨੇ ਦਿੱਤਾ, ਅੱਜ ਸਾਰਿਆਂ ਦੇ ਸਾਰਥਕ।
ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ।
ਪਾਤਸ਼ਾਹ ਹੱਕ ਆਇਆ ਨਾਨਕਾ ਸੂਅਰ ਗਾਏ।
ਇੱਥੇ ਮੇਰੇ ਮੁਸਲਮਾਨ ਭਰਾ ਵੀ ਬੈਠੇ ਨੇ ਤੇ ਹਿੰਦੂ ਵੀਰ ਵੀ ਬੈਠੇ।
ਭਰਾ ਵੀ ਬੈਠੇ, ਵੀਰ ਵੀ ਬੈਠੇ।
ਹਿੰਦੂ ਵੀਰਾਂ ਦੇ ਵਾਸਤੇ ਗਾਂ ਦਾ ਮਾਸ ਖਾਣਾ ਪਾਪ ਹੈ, ਉਹ ਬੜਾ ਸਤਿਕਾਰ ਦਿੰਦੇ ਨੇ ਗਾਂ ਨੂੰ।
ਵੀਰਾਂ ਦੇ ਵਾਸਤੇ ਗਾਂ ਦਾ ਮਾਸ ਖਾਣਾ ਪਾਪ ਹੈ, ਕਾਰ ਦੇ ਨਿਦਾਨ।
ਤੇ ਮੁਸਲਮਾਨਾਂ ਦੇ ਵਾਸਤੇ ਸੂਰ ਦਾ ਮਾਸ ਖਾਣਾ ਪਾਪ ਹੈ।
ਮੁਸਲਮਾਨਾਂ ਦੇ ਵਾਸਤੇ ਦਾ ਮਾਸ ਪਾਪ ਹੈ।
ਗੁਰੂ ਨਾਨਕ ਪਾਤਸ਼ਾਹ ਨੇ ਇਹਨਾਂ ਦੀਆਂ ਧਾਰਮਿਕ ਭਾਵਨਾਵਾਂ ਦਾ ਜ਼ਿਕਰ ਕਰਦਿਆਂ ਸਾਰੇ ਸੰਸਾਰ ਦੇ ਲਈ ਤੇ ਖਾਸ ਕਰਕੇ ਸਿੱਖਾਂ ਦੇ ਲਈ ਇੱਕ ਵਿਸ਼ੇਸ਼ ਹਦਾਇਤ ਕੀਤੀ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ।
ਪਾਤਸ਼ਾਹ ਨੇ ਇਹਨਾਂ ਧਾਰਮਿਕ ਭਾਵਨਾਵਾਂ ਦਾ ਜ਼ਿਕਰ ਕਰਦਿਆਂ ਸਾਰੇ ਸੰਸਾਰ ਦੇ ਲਈ ਖਾਸ ਕਰਕੇ ਸਿੱਖਾਂ ਦੇ ਲਈ ਹਦਾਇਤ ਕੀਤੀ, ਆਇਆ ਨਾਨਕਾ ਗਾਏ ਪੀਰ ਹਾਮਾ ਤਾਂ ਦਾਰ ਨਾ ਖਾਏ।
ਜਿਵੇਂ ਹਿੰਦੂ ਲਈ ਗਾਂ ਮੁਬਾਰਕ ਏ, ਉਹਦਾ ਮਾਸ ਦੇ ਨੇੜੇ ਨਹੀਂ ਜਾਵੇਗਾ।
ਲਈ ਗਾਂ ਮੁਬਾਰਕ ਉਹਦਾ ਮਾਸ ਨਹੀਂ ਜਾਵੇ।
ਮੁਸਲਮਾਨ ਲਈ ਸੂਰ ਮੁਬਾਰਕ ਏ।
ਮੁਸਲਮਾਨ ਮੁਬਾਰਕ।
ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਜਿਹੜਾ ਧਰਮੀ ਬੰਦਾ ਹੈ ਉਹ ਕਦੀ ਪਰਾਇਆ ਹੱਕ ਨਹੀਂ ਖਾਵੇਗਾ, ਉਹ ਗਰੀਬ ਮਾਰ ਨਹੀਂ ਕਰੇਗਾ।
ਨਾਨਕ ਪਾਤਸ਼ਾਹ ਬੰਦਾ ਹੈ, ਹੱਕ ਨਹੀਂ ਖਾਵੇ, ਮਾਰ ਨਹੀਂ ਕਰੇਗਾ।
ਇਹ ਗੁਰੂ ਨਾਨਕ ਸਾਹਿਬ ਦੇ ਉੱਚੇ ਸੁੱਚੇ ਸਿਧਾਂਤ ਸਨ।
ਸਾਹਿਬ ਦੇ ਸਿਧਾਂਤ।
ਗੁਰੂ ਨਾਨਕ ਪਾਤਸ਼ਾਹ ਨੇ ਸਿੱਖ ਧਰਮ ਦੀ ਨੀਂਹ ਰੱਖੀ।
ਪਾਤਸ਼ਾਹ ਨੇ ਸਿੱਖ ਧਰਮ ਦੀ ਰੱਖੀ।
ਗੁਰੂ ਨਾਨਕ ਪਾਤਸ਼ਾਹ ਨੇ ਭਾਵੇਂ ਕੋਈ ਉਹਨਾਂ ਦੇ ਕੋਲ ਠੱਗ ਆਇਆ, ਚੋਰ ਆਇਆ, ਸਾਧ ਆਇਆ, ਬਦਮਾਸ਼ ਆਇਆ, ਪਰ ਜਿਹੜਾ ਵੀ ਗੁਰੂ ਨਾਨਕ ਦੀ ਸ਼ਰਨ ਦੇ ਵਿੱਚ ਆਇਆ, ਉਹ ਪਹਿਲਾਂ ਭਾਵੇਂ ਸੱਜਣ ਠੱਗ ਸੀ, ਪਰ ਗੁਰੂ ਨਾਨਕ ਦੀ ਛੋਹ ਦੇ ਨਾਲ ਉਹ ਭਾਈ ਸੱਜਣ ਬਣ ਗਿਆ।
ਗੁਰੂ ਨਾਨਕ ਪਾਤਸ਼ਾਹ ਨੇ ਆਇਆ, ਚੋਰ ਆਇਆ, ਸਾਧ ਆਇਆ, ਬਦਮਾਸ਼ ਆਇਆ, ਜਿਹੜਾ ਗੁਰੂ ਨਾਨਕ ਸ਼ਰਨ ਦੇ ਵਿੱਚ ਆਇਆ, ਪਹਿਲਾਂ ਭਾਵੇਂ ਸੀ, ਗੁਰੂ ਨਾਨਕ ਦੇ ਨਾਲ ਭਾਈ ਸੱਜਣ ਬਣ।
ਇਹ ਸਾਡੇ ਗੁਰੂ ਨਾਨਕ ਸਾਹਿਬ ਨੇ।
ਇਹ ਸਾਡੇ ਸਾਹਿਬ।
ਬੋਲੇ ਸੋ ਨਿਹਾਲ।
ਜਿਹੜੇ ਹਮੇਸ਼ਾ ਚੰਗੇ ਕਰਮਾਂ ਦੀ ਗੱਲ ਕਰਦੇ।
ਜਿਹੜੇ ਹਮੇਸ਼ਾ ਦੀ ਗੱਲ ਕਰਦੇ।
ਅੱਜ ਵੀ ਸਮਾਜ ਨੂੰ ਚੰਗੇ ਕਰਮਾਂ ਦੀ ਲੋੜ ਹੈ।
ਸਮਾਜ ਨੂੰ ਕਰਮਾਂ ਦੀ ਲੋੜ।
ਜਦੋਂ
ਜਦੋਂ
ਮੱਕੇ ਦੀ ਧਰਤੀ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਪੁੱਛਿਆ, ਪੁੱਛਣ ਫੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨ ਹੋਈ, ਤਾਂ ਗੁਰੂ ਨਾਨਕ ਸਾਹਿਬ ਦਾ ਜਵਾਬ ਕੀ ਸੀ?
ਮੱਕੇ ਦੀ ਧਰਤੀ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਪੁੱਛਿਆ, ਕਿਤਾਬ ਨੂੰ ਵੱਡਾ ਕੇ ਮੁਸਲਮਾਨ ਹੋਈ, ਦਾ ਜਵਾਬ ਕੀ ਸੀ?
ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ।
ਬਾਬਾ ਆਖੇ ਹਾਜੀਆਂ ਅਮਲਾਂ ਬਾਝੋਂ ਦੋਨੋਂ ਰੋਈ।
ਗੁਰੂ ਨਾਨਕ ਸਾਹਿਬ ਕਹਿੰਦੇ, ਗੱਲ ਹਿੰਦੂ ਜਾਂ ਮੁਸਲਮਾਨ ਦੀ ਨਹੀਂ, ਗੱਲ ਤਾਂ ਕਰਮਾਂ ਦੀ ਹੈ।
ਨਾਨਕ ਸਾਹਿਬ ਕਹਿੰਦੇ, ਗੱਲ ਦੀ ਨਹੀਂ, ਗੱਲ ਕਰਮਾਂ ਦੀ ਹੈ।
ਜੇ ਕਰਮ ਚੰਗੇ ਨੇ ਤੇ ਅਸੀਂ ਅੱਲਾ ਜਾਂ ਰਾਮ ਦੇ ਘਰੇ ਪ੍ਰਵਾਨ ਆ, ਪਰ ਜੇ ਕਰਮ ਚੰਗੇ ਨਹੀਂ ਤੇ ਇਹ ਦੋਨੋਂ ਹੀ ਰੋਂਦੇ।
ਜੇ ਕਰਮ ਚੰਗੇ ਨੇ ਰਾਮ ਪ੍ਰਵਾਨ, ਪਰ ਜੇ ਕਰਮ ਚੰਗੇ ਨਹੀਂ ਦੋਨੋਂ ਹੀ ਰੋਂਦੇ।
ਤੋ ਗੁਰੂ ਨਾਨਕ ਦਾ ਧਰਮ ਬੜਾ ਉੱਚਾ ਸੁੱਚਾ ਧਰਮ ਹੈ।
ਨਾਨਕ ਦਾ ਧਰਮ ਬੜਾ ਉੱਚਾ ਉੱਚਾ ਧਰਮ।
ਗੁਰੂ ਨਾਨਕ ਦੇ ਧਰਮ ਦੇ ਵਿੱਚ ਮਨੁੱਖਤਾ ਨੂੰ ਪਿਆਰ ਹੈ, ਇਤਫਾਕ ਹੈ, ਮੁਹੱਬਤ ਹੈ।
ਨਾਨਕ ਦੇ ਧਰਮ ਦੇ ਵਿੱਚ ਪਿਆਰ ਹੈ, ਇਤਫਾਕ ਹੈ, ਮੁਹੱਬਤ ਹੈ।
ਤੇ ਗੁਰੂ ਨਾਨਕ ਸਾਹਿਬ ਦੇ ਮਿਸ਼ਨ ਨੂੰ ਹੀ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮੁਕੰਮਲ ਕੀਤਾ, ਜਦੋਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਸੱਚੇ ਪਾਤਸ਼ਾਹ ਨੇ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਖਾਲਸੇ ਦੀ ਸਿਰਜਣਾ ਕੀਤੀ।
ਸਾਹਿਬ ਦੇ ਮਿਸ਼ਨ ਨੂੰ ਪਾਤਸ਼ਾਹ ਸ੍ਰੀ ਗੋਬਿੰਦ ਸਿੰਘ ਜੀ ਨੇ ਮੁਕੰਮਲ ਕੀਤਾ। ਸੋਲਾਂ ਸੌ ਵਿਸਾਖੀ ਨੂੰ ਪਾਤਸ਼ਾਹ ਨੇ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਖਾਲਸੇ ਦੀ ਸਿਰਜਣਾ ਕੀਤੀ।
ਆਪਣੇ ਵਿੱਚ ਬੜੇ ਉਹ ਸੱਜਣ, ਮੇਰੀਆਂ ਮਾਵਾਂ ਭੈਣਾਂ ਬੈਠੀਆਂ, ਇੱਧਰ ਵੀਰ ਬੈਠੇ ਆ, ਜਿਨ੍ਹਾਂ ਨੇ ਖੰਡੇ ਬਾਟੇ ਦੀ ਪੌਲ ਅੰਮ੍ਰਿਤ ਲਿਆ।
ਆਪਣੇ ਸੱਜਣ, ਮਾਵਾਂ ਭੈਣਾਂ ਬੈਠੀਆਂ, ਬੈਠੇ ਆ, ਜਿਨ੍ਹਾਂ ਨੇ ਲਿਆ।
ਆਪਾਂ ਸਭ ਜਾਣਦੇ ਹਾਂ ਕਿ ਗੁਰੂ ਨਾਨਕ ਦੇ ਸਿਧਾਂਤ ਤੇ ਚੱਲਦੇ ਹਾਂ।
ਸਭ ਜਾਣਦੇ ਆ ਗੁਰੂ ਨਾਨਕ ਦੇ ਚੱਲਦੇ ਆ।
ਦਸਵੇਂ ਨਾਨਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਬਾਟੇ ਦੇ ਵਿੱਚ ਸਾਰਿਆਂ ਨੂੰ ਖੰਡੇ ਬਾਟੇ ਦੀ ਪੌਲ ਦਿੱਤੀ ਔਰ ਇਹ ਸਿਧਾਂਤ ਦਿੱਤਾ ਕਿ ਅੱਜ ਤੋਂ ਬਾਅਦ ਅਸੀਂ ਇੱਕ ਪਰਿਵਾਰ ਹਾਂ।
ਦਸਵੇਂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਬਾਟੇ ਦੇ ਸਾਰਿਆਂ ਦੀ ਬਹੁਤ ਦਿੱਤਾ। ਤੋਂ ਬਾਅਦ ਅਸੀਂ ਪਰਿਵਾਰ
ਭਾਵੇਂ ਕਿ ਗੁਰੂ ਨਾਨਕ ਦੇ ਘਰ ਦੇ ਵਿੱਚ ਸਮੁੱਚੀ ਮਨੁੱਖਤਾ ਨੂੰ ਇਹ ਗੱਲ ਕਹੀ ਗਈ ਹੈ, ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ।
ਘਰ ਦੇ ਵਿੱਚ ਗਈ ਹੈ, ਪਿਤਾ ਬਾਰੇ ਮੇਰਾ ਗੁਰਹਾਈ।
ਅਸੀਂ ਇੱਕ ਪਰਿਪੂਰਨ ਪਰਮਾਤਮਾ ਦੀਆਂ ਸਾਰੀਆਂ ਔਲਾਦਾਂ ਹਾਂ, ਉਹਦੇ ਬੱਚੇ ਹਾਂ, ਉਹਦੀਆਂ ਧੀਆਂ ਹਾਂ।
ਅਸੀਂ ਇੱਕ ਪਰਮਾਤਮਾ ਔਲਾਦਾਂ ਹਾਂ, ਬੱਚੇ ਹਾਂ, ਹਾਂ ਹਾਂ।
ਪਰ ਕਲਗੀਧਰ ਪਾਤਸ਼ਾਹ ਜੀ ਨੇ ਨਾਲ ਹੀ ਕੌਮੀ ਤੌਰ ਦੇ ਉੱਤੇ ਸਾਨੂੰ ਇੱਕ ਸਾਂਝਾ ਪਰਿਵਾਰ ਖਾਲਸਾ ਪੰਥ ਬਣਾਇਆ ਤੇ ਸਾਡੀ ਜਥੇਬੰਦੀ ਦਾ ਨਾਮ ਗੁਰੂ ਨੇ ਖਾਲਸਾ ਪੰਥ ਰੱਖਿਆ।
ਪਾਤਸ਼ਾਹ ਨੇ ਨਾਲ ਤੌਰ ਦੇ ਉੱਤੇ ਪਰਿਵਾਰ ਬਣਾਇਆ, ਦਾ ਨਾਮ ਖਾਲਸਾ ਪੰਥ ਰੱਖਿਆ।
ਇਹ ਵੀ ਪਾਤਸ਼ਾਹ ਨੇ ਆਖਿਆ ਕਿ ਹਰ ਸਿੱਖ ਆਨੰਦਪੁਰ ਸਾਹਿਬ ਦਾ ਵਾਸੀ ਹੈ।
ਇਹ ਆਖਿਆ, ਹਰ ਸਿੱਖ ਸਾਹਿਬ ਦਾ ਵਾਸੀ।
ਅੱਜ ਆਪਾਂ ਜਦੋਂ ਆਪਣੇ ਆਪ ਨੂੰ ਦੇਖਦੇ ਹਾਂ, ਸਾਨੂੰ ਸਾਡੇ ਗੁਰੂ ਨੇ ਸਾਂਝਾ ਪਰਿਵਾਰ ਬਣਾਇਆ, ਸਾਨੂੰ ਸਾਡੇ ਗੁਰੂ ਨੇ ਮੁਹੱਬਤ ਤੇ ਪਿਆਰ ਸਿਖਾਇਆ।
ਆਪਣੇ ਆਪ ਨੂੰ ਦੇਖਦੇ ਹਾਂ, ਸਾਡੇ ਪਰਿਵਾਰ ਬਣਾਇਆ, ਸਾਡੇ ਮੁਹੱਬਤ ਸਿਖਾਇਆ।
ਜਪਜੀ ਸਾਹਿਬ ਦਾ ਪਾਠ ਆਪਾਂ ਸਾਰੇ ਜਾਣੇ ਕਰਦੇ ਹਾਂ।
ਪਾਠ ਆਪਾਂ ਸਾਰੇ ਕਰਦੇ ਹਾਂ।
ਗੁਰੂ ਨਾਨਕ ਪਾਤਸ਼ਾਹ ਤੇ ਰੱਬ ਬਾਰੇ ਕਹਿੰਦੇ ਨੇ ਕਿ ਸਾਡੇ ਤੇ ਰੱਬ ਦੀ ਬੋਲੀ ਵੀ ਪ੍ਰੇਮ ਹੈ, ਭਾਖਿਆ ਭਾਉ ਅਪਾਰ, ਰੱਬ ਦੀ ਬੋਲੀ ਪ੍ਰੇਮ ਹੈ।
ਰੱਬ ਬਾਰੇ ਕਹਿੰਦੇ ਨੇ, ਭਾਖਿਆ ਭਾਉ ਅਪਾਰ, ਰੱਬ ਦੀ ਪ੍ਰੇਮ ਹੈ।
ਪਰ ਅੱਜ ਜਦੋਂ ਆਪਾਂ ਆਪਣੇ ਆਪ ਨੂੰ ਵੇਖੀਏ,
ਆਪਣੇ ਆਪ ਨੂੰ ਵੇਖੋ,
ਅਸੀਂ ਆਪਣੇ ਆਪ ਨੂੰ ਕਈ ਪਾਸਿਆਂ ਦੇ ਵਿੱਚ ਵੰਡ ਲਿਆ।
ਅਸੀਂ ਆਪਣੇ ਆਪ ਨੂੰ ਕਈ ਪਾਸਿਆਂ ਦੇ ਵਿੱਚ ਵੰਡ ਲਿਆ।
ਗੁਰੂ ਨਾਨਕ ਦੇ ਘਰ ਦੇ ਵਿੱਚ ਜਾਤ ਪਾਤ ਨਹੀਂ, ਪਰ ਕੁਝ ਲੋਕਾਂ ਨੇ ਇਹ ਵੀ ਮਨ ਦੇ ਅੰਦਰ ਭਰਮ ਰੱਖ ਲਿਆ।
ਦੇ ਘਰ ਦੇ ਵਿੱਚ ਜਾਤ ਪਾਤ ਨਹੀਂ, ਪਰ ਕੁਝ ਲੋਕਾਂ ਨੇ ਇਹ ਵੀ ਮਨ ਦੇ ਰੱਖ ਲਿਆ।
ਗੁਰੂ ਨਾਨਕ ਦੇ ਘਰ ਦੇ ਵਿੱਚ ਇਹ ਤੇ ਕਿਹਾ ਗਿਆ ਹੈ, ਆਏ ਮਿਲ ਗੁਰਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ।
ਘਰ ਦੇ ਵਿੱਚ ਕਿਹਾ ਗਿਆ ਹੈ, ਆਏ ਮਿਲ ਆਏ ਮਿਲ ਮੇਰੇ ਗੁਰੂ ਪਿਆਰੇ।
ਇਹ ਵੀ ਕਿਹਾ ਗਿਆ, ਮੇਰੀ ਖੱਲੋਂ ਮੋਜੜੇ ਗੁਰਸਿੱਖ ਹੰਢੰਦੇ, ਕਿ ਮੇਰੇ ਚੰਮ ਦੇ ਜੇ ਜੋੜੇ ਵੀ ਬਣ ਜਾਣ, ਇਹ ਸਿੱਖਾਂ ਦੇ ਪੈਰਾਂ ਦੇ ਵਿੱਚ ਪੈ ਜਾਣ ਤੇ ਇਹ ਮੁਬਾਰਕ ਗੱਲ।
ਕਿਹਾ ਗਿਆ, ਮੇਰੀ ਉਜੜੇ ਸਿੱਖ ਹੰਢੰਦੇ, ਕੰਮ ਬਣ ਜਾਣ, ਪੈਰਾਂ ਪੈ ਜਾਣ, ਮੁਬਾਰਕ ਦਾ।
ਪਰ ਅੱਜ ਅਸੀਂ ਸਿੱਖ ਹੀ ਦੂਜੇ ਸਿੱਖ ਦੇ ਖਿਲਾਫ ਬੋਲਦੇ ਹਾਂ,
ਪਰ ਅੱਜ ਅਸੀਂ ਸਿੱਖ ਖਿਲਾਫ ਬੋਲ
ਇੱਕ ਦੂਜੇ ਨੂੰ ਨੀਵਾਂ ਦਿਖਾਉਂਦੇ ਹਾਂ।
ਇੱਕ ਦੂਜੇ ਨੂੰ ਨੀਵਾਂ ਦਿਖਾਉਂਦੇ।
ਮੈਂ ਇਹ ਸਭਨਾਂ ਨੂੰ ਬੇਨਤੀ ਕਰਨ ਆਇਆ, ਆਪਾਂ ਗੁਰੂ ਦੇ ਹੁਕਮ ਦੇ ਵਿੱਚ ਰਹਿਣਾ, ਭਰਾਵਾਂ ਵਾਂਗ ਰਹਿਣਾ, ਪਰਿਵਾਰ ਵਾਂਗ ਰਹਿਣਾ ਔਰ ਖਾਲਸਾ ਪੰਥ ਜਥੇਬੰਦੀ ਨੂੰ ਤਗੜਾ ਕਰਨਾ।
ਮੈਂ ਸਭਨਾਂ ਨੂੰ ਕਰਨ ਆਇਆ, ਆਪਾਂ ਦੇ ਵਿੱਚ ਰਹਿਣਾ, ਭਰਾਵਾਂ ਵਾਂਗ ਰਹਿਣਾ, ਪਰਿਵਾਰ ਵਾਂਗ ਰਹਿਣਾ ਖਾਲਸਾ ਪੰਥ ਜਥੇਬੰਦੀ ਨੂੰ ਤਕੜਾ ਕਰਨਾ।
ਸਾਡੀ ਸਿਰਮੌਰ ਖਾਲਸਾ ਪੰਥ, ਗੁਰੂ ਪੰਥ, ਅੱਜ ਗੁਰੂ ਪੰਥ ਨੂੰ ਚੁਤਰਫਾ ਹਮਲਿਆਂ ਦਾ ਸਾਹਮਣਾ ਕਰਨਾ ਪੈ ਰਿਹਾ।
ਔਰ ਖਾਲਸਾ ਪੰਥ, ਗੁਰੂ ਪੰਥ, ਅੱਜ ਗੁਰੂ ਪੰਥ ਹਮਲਿਆਂ ਕਰਨਾ ਪੈ ਰਿਹਾ।
ਮੈਂ ਖੁੱਲ੍ਹਾ ਘੁੰਮਿਆ ਮਾਝੇ ਦੀ ਧਰਤੀ ਤੇ, ਧਰਮ ਪਰਿਵਰਤਨ ਦਾ ਮਸਲਾ ਵੱਡਾ ਹੈ ਔਰ ਇਹ ਦੁਆਬੇ ਦੇ ਵਿੱਚ ਵੀ ਆਪਣੇ ਪੈਰ ਪਸਾਰ ਰਹੇ।
ਮੈਂ ਖੁੱਲ੍ਹਾ ਘੁੰਮਿਆ ਮਾਝੇ ਦੀ ਧਰਤੀ ਤੇ, ਮਸਲਾ ਵੱਡਾ ਹੈ, ਪਸਾਰ ਰਿਹਾ।
ਇਹਦੇ ਤੋਂ ਇਲਾਵਾ ਨਸ਼ਿਆਂ ਦੀ ਗੱਲ ਹੈ ਪੰਜਾਬ ਦੇ ਵਿੱਚ।
ਇਲਾਵਾ ਹੈ ਪੰਜਾਬ ਦੇ ਵਿੱਚ ਮਾਵਾਂ ਜਾਣਾ,
ਮੈਨੂੰ ਮਾਵਾਂ ਮਿਲਦੀਆਂ ਜਦੋਂ ਮੈਂ ਪਿੰਡਾਂ 'ਚ ਜਾਂਦਾ, ਕਈ ਵੀਡੀਓ ਤੁਸੀਂ ਦੇਖੀਆਂ ਹੋਣੀਆਂ, ਪੁੱਤ ਮੇਰੇ ਪੁੱਤ ਨੂੰ ਬਚਾ ਲਾ, ਕੋਈ ਇਹੋ ਜਿਹਾ ਸੈਂਟਰ ਹੋਵੇ ਜਿੱਥੇ ਮੇਰੇ ਪੁੱਤ ਦਾ ਇਲਾਜ ਹੋ ਸਕੇ।
ਹੋਣੀਆਂ, ਪੁੱਤ ਮੇਰੇ ਪੁੱਤ ਨੂੰ ਬਚਾ ਲਾ, ਕੋਈ ਇਹੋ ਜਿਹਾ ਸੈਂਟਰ ਹੋਵੇ ਜਿੱਥੇ ਮੇਰੇ ਇਲਾਜ ਹੋ ਸਕੇ।
ਇਹ ਪੰਜਾਬ ਜਿਹਦੇ ਬਾਰੇ ਪ੍ਰੋਫੈਸਰ ਪੂਰਨ ਸਿੰਘ ਹੋਣਾ ਨੇ ਕਿਹਾ, ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਉੱਤੇ, ਉੱਥੇ ਮਾਵਾਂ ਹਾੜੇ ਕੱਢਦੀਆਂ ਫਿਰਨ, ਭੈਣਾਂ ਹਾੜੇ ਕੱਢਦੀਆਂ ਫਿਰਨ ਕਿ ਸਾਡਾ ਵੀਰ ਬਚ ਜਾਵੇ ਜਾਂ ਮੇਰਾ ਪੁੱਤ ਬਚ ਜਾਵੇ।
ਪੰਜਾਬ ਜਿਹਦੇ ਬਾਰੇ ਪ੍ਰੋਫੈਸਰ ਕਿਹਾ, ਪੰਜਾਬ ਗੁਰੂਆਂ ਦੇ ਨਾਮ ਉੱਤੇ, ਮਾਵਾਂ ਹਾੜੇ ਕੱਢਦੀਆਂ ਫਿਰ, ਹਾੜੇ ਕੱਢਦੀਆਂ ਫਿਰ ਕਿ ਸਾਡਾ ਬਚ ਜਾਵੇ ਜਾਂ ਮੇਰਾ ਬਚ ਜਾਵੇ।
ਉੱਥੇ ਸਾਡੀ ਸਾਰਿਆਂ ਦੀ ਇਹ ਸਮੂਹਕ ਜ਼ਿੰਮੇਵਾਰੀ ਬਣ ਜਾਂਦੀ ਹੈ, ਆਪਣੀ ਜਵਾਨੀ ਨੂੰ ਬਚਾਈਏ ਆਪਾਂ।
ਸਾਰਿਆਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ, ਜਵਾਨੀ ਬਚਾਈਏ।
ਇਹ ਮਤਭੇਦ ਕੋਈ ਵੱਡੀ ਗੱਲ ਨਹੀਂ, ਕੋਈ ਵੀ ਮਤਭੇਦ ਹੈ ਆਖਰ ਮਿਲ ਬੈਠ ਕੇ ਹੀ ਹੱਲ ਹੋਣਗੇ ਨਾ।
ਮਤਭੇਦ ਗੱਲ ਨਹੀਂ, ਕੋਈ ਵੀ ਮਤਭੇਦ ਹੈ ਆਖਰ ਵਿੱਚ ਹੱਲ ਹੋਣਗੇ।
ਏਡੇ ਵੀ ਵੱਡੇ ਨਹੀਂ ਸਾਡੇ ਮਤਭੇਦ।
ਸਾਡੇ ਮਤਭੇਦ, ਸਾਰਿਆਂ ਦਾ ਗੁਰੂ
ਸਾਡੇ ਸਾਰਿਆਂ ਦਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ।
ਸਾਹਿਬ।
ਮੈਂ ਵੀ ਪੰਜ ਕਕਾਰ ਪਾਏ ਆ ਤੇ ਦੁਨੀਆ ਦੇ ਵਿੱਚ ਰਹਿਣ ਵਾਲਾ ਕੋਈ ਵੀ ਸਿੱਖ ਪੰਜ ਕਕਾਰ ਪਾਵੇ, ਉਹ ਕੇਸ, ਕੰਘਾ, ਕੜਾ, ਕਛਹਿਰਾ ਤੇ ਕਿਰਪਾਨ ਹੀ ਹਨ।
ਪਾਏ ਆ ਦੁਨੀਆ ਦੇ ਵਿੱਚ ਰਹਿਣ ਵਾਲਾ ਕੋਈ ਪਾਵੇ ਕਿਰਪਾਨ ਹੀ।
ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਸਿੱਖ ਵਸੇ, ਉਹ ਵਾਸੀ ਆਨੰਦਪੁਰ ਸਾਹਿਬ ਦਾ ਹੀ ਹੈ।
ਦੁਨੀਆ ਵਸੇ ਸਾਹਿਬ ਦਾ ਹੀ ਹੈ।
ਮਤਭੇਦ ਕਿੱਥੇ ਹੈ ਸਾਡੇ 'ਚ?
ਮਤਭੇਦ ਕਿੱਥੇ ਹੈ ਸਾਡੇ?
ਐਵੇਂ ਮਾੜਾ ਮੋਟ ਵਿਚਾਰਾਂ ਦੇ ਵਖਰੇਵੇ ਨੇ।
ਮਾੜਾ ਵਿਚਾਰਾਂ ਦੇ ਵਖਰੇਵੇ ਇੰਨੇ ਵੀ ਵੱਡੇ ਨਹੀਂ ਕੌਮ ਦੇ ਹੋ ਰਹੇ ਹੋਣ
ਉਹ ਇੰਨੇ ਵੀ ਵੱਡੇ ਨਹੀਂ ਕਿ ਜਦੋਂ ਕੌਮ ਦੇ ਉੱਤੇ ਚੁਤਰਫਾ ਹਮਲੇ ਹੋ ਰਹੇ ਹੋਣ ਤੇ ਅਸੀਂ ਉਹਨਾਂ ਹਮਲਿਆਂ ਦਾ ਜਵਾਬ ਦੇਣ ਦੇ ਬਜਾਏ ਆਪਣੇ ਘਰ ਦੇ ਵਿੱਚ ਹੀ ਲੜੀ ਜਾਈਏ।
ਜਵਾਬ ਦੇਣ ਦੇ ਬਜਾਏ ਦੇ ਵਿੱਚ ਹੀ ਲੜੀ।
ਮੈਂ ਕਈ ਵਾਰੀ ਇਹ ਗੱਲ ਕਹਿਣਾ ਹੁੰਦਾ ਕਿ ਕਿਸੇ ਘਰ ਦੇ ਵਿੱਚ ਪੰਜ ਕਮਰੇ ਸਨ,
ਕਹਿਣਾ ਨਾ ਘਰ ਦੇ ਵਿੱਚ ਪੰਜ ਕਮਰੇ ਸਨ,
ਤੇ ਪੰਜ ਭਰਾ ਸਨ, ਘਰਾਂ 'ਚ ਵੀ ਮਾੜੀਆਂ ਮੋਟ ਲੜਾਈਆਂ ਹੋ ਜਾਂਦੀਆਂ ਨੇ, ਤੇ ਪੰਜੇ ਲੜੀ ਜਾਣ, ਬਾਹਰ ਬਲਡੋਜ਼ਰ ਲੈ ਕੇ ਆ ਗਏ। ਇਹ ਬਲਡੋਜ਼ਰ ਬਲਡਾਜ਼ਰ ਚਲਾਉਣੇ ਇਹ ਪੰਜਾਬ ਦਾ ਸੁਭਾਅ ਨਹੀਂ ਹੈ। ਇੱਥੇ ਜਿਹਦਾ ਗੁਨਾਹ ਹੈ ਉਹਨੂੰ ਸਜ਼ਾ ਦਿੱਤੀ ਜਾਂਦੀ ਹੈ, ਉਹਦੇ ਗੁਨਾਹਾਂ ਦੀ ਸਜ਼ਾ ਉਹਦੇ ਬੱਚਿਆਂ ਨੂੰ ਜਾਂ ਕਦੀ ਪਰਿਵਾਰ ਨੂੰ ਨਹੀਂ ਦਿੱਤੀ ਜਾਂਦੀ। ਉਹ ਜਦੋਂ ਲੈ ਕੇ ਆਏ ਤੇ ਉਹ ਢਾਉਣ ਲੱਗੇ, ਅੰਦਰ ਲੜੀ ਜਾਣ, ਇੱਕ ਕਵੇ ਆਹ ਕਮਰਾ ਮੇਰਾ, ਦੂਜਾ ਕਵੇ ਨਹੀਂ ਮੇਰਾ, ਤੀਜਾ ਕਵੇ ਮੇਰਾ। ਤੇ ਘਰ ਦਾ ਜਿਹੜਾ ਬਜ਼ੁਰਗ ਸੀ ਉਹਨੇ ਕਿਹਾ, ਓਏ ਪੁੱਤਰੋ, ਕਮਰੇ ਬਾਅਦ ਵਿੱਚ ਵੰਡ ਲਿਓ, ਪਹਿਲਾਂ ਜਿਹੜੇ ਘਰ ਨੂੰ ਢਾਉਣ ਆਏ ਨੇ ਉਹਨਾਂ ਦੇ ਕੋਲੋਂ ਘਰ ਨੂੰ ਬਚਾ ਤੇ ਲਈਏ ਆਪਾਂ। ਪੰਜਾਬ ਤਗੜਾ ਹੈ, ਪੰਥ ਤਗੜਾ ਹੈ, ਪੰਥ ਤੇ ਪੰਜਾਬ ਕਦੀ ਕਮਜ਼ੋਰ ਨਹੀਂ ਹੁੰਦੇ ਨੇ, ਪਰ ਜਿਹੜੇ ਚੌਤਰਫਾ ਹਮਲੇ ਸਾਡੇ ਉੱਤੇ ਹੋ ਰਹੇ ਨੇ, ਪਹਿਲਾਂ ਆਪਾਂ ਨੂੰ ਮਿਲ ਕੇ, ਮੈਂ ਇੱਥੋਂ ਦੇ ਹਿੰਦੂ ਵੀਰਾਂ ਨੂੰ ਵੀ ਇਹ ਬੇਨਤੀ ਕਰਦਾ, ਮੁਸਲਮਾਨ ਭਰਾਵਾਂ ਨੂੰ ਵੀ ਕਰਦਾ ਕਿ ਜਿਹੜੇ ਚੌਤਰਫਾ ਨੇ, ਪੰਜਾਬ ਕੋਈ ਬਸਤੀ ਨਹੀਂ, ਅਸੀਂ ਇੱਥੇ ਸਾਰੇ ਭਾਈਚਾਰੇ ਮਿਲ ਜੁਲ ਕੇ ਰਹਿੰਦੇ ਹਾਂ। ਆ ਮਲੇਰਕੋਟਲਾ ਲਾਗੇ ਹੈ, ਸ਼ੇਰ ਜਿਹੜੇ ਇੱਥੋਂ ਦੇ ਨਵਾਬ ਸਨ, ਇਹਨਾਂ ਨੇ ਨਵਾਬ ਕੋਟਲੇ ਦੇ, ਮਲੇਰਕੋਟਲੇ ਦੇ ਨਵਾਬ ਨੇ ਹਾ ਦਾ ਨਾਰਾ ਮਾਰਿਆ ਤੇ ਸਿੱਖਾਂ ਨੇ ਕਦੀ ਭੁਲਾਇਆ ਨਹੀਂ। ਸੰਤਾਲੀ ਦੇ ਵਿੱਚ ਭਾਵੇਂ ਜੋ ਮਰਜ਼ੀ ਹੋਇਆ, ਪਰ ਜਿਹੜਾ ਕਹਿੰਦਾ ਸੀ ਮੈਂ ਮਲੇਰਕੋਟਲੇ ਦਾ, ਉਹਦੀ ਕਿਸੇ ਨੇ ਹਵਾ ਦੇ ਵੱਲ ਨਹੀਂ ਵੇਖਿਆ। ਇਹ ਸਾਡੀ ਮੁਹੱਬਤ ਹੈ, ਸਾਡਾ ਇਤਫਾਕ ਹੈ। ਆਪਾਂ ਸਾਰੇ ਭਾਈਚਾਰੇ, ਭਾਵੇਂ ਇੱਥੋਂ ਦਾ ਮੁਸਲਮਾਨ ਏ, ਹਿੰਦੂ ਭਰਾ ਏ, ਆਪਾਂ ਭਰਾਵਾਂ ਦੇ ਵਾਂਗ ਰਹਿਣਾ। ਪਰ ਪੰਜਾਬ ਦੇ ਲਈ ਆਪਾਂ ਉਹਨਾਂ ਹਮਲਿਆਂ ਤੋਂ ਸਿਆਣੇ ਵੀ ਹੋਣਾ ਹੈ। ਨਸ਼ਾ ਕਿਸੇ ਸਿੱਖਾਂ ਦੀ ਇਕੱਲੀ ਥੋੜਾ ਮੁਸ਼ਕਲ ਹੈ, ਇਹ ਤੇ ਸਾਰਿਆਂ ਦੀ ਹੈ ਨਾ, ਇਹ ਤੇ ਸਾਰਿਆਂ ਦੀ ਸਾਂਝੀ ਮੁਸ਼ਕਲ ਹੈ। ਇਹਦੇ ਲਈ ਜ਼ਰੂਰੀ ਆ ਆਪਾਂ ਗੁਰੂ ਦੇ ਨੇੜੇ ਆਈਏ। ਮੈਂ ਹਰ ਥਾਂ ਦੇ ਉੱਤੇ ਇਹ ਬੇਨਤੀ ਕਰਦਾ, ਸਾਡੀਆਂ ਜਿੰਨੀਆਂ ਵੀ ਮੁਸ਼ਕਲਾਂ ਨੇ ਉਹਦਾ ਕਾਰਨ ਹੀ ਇਹ ਆ, ਅਸੀਂ ਗੁਰੂ ਤੋਂ ਦੂਰ ਹੋ ਗਏ। ਗੁਰੂ ਨੇ ਭਾਲਿਆ ਕੋਲ ਦੱਸਿਆ, ਸਮਝਾਇਆ। ਸਾਡੇ ਛੋਟੇ ਛੋਟੇ ਬੱਚੇ ਵੀ ਜੇ ਕੇਸ ਕਟਾਉਂਦੇ ਨੇ, ਚਾਰ ਪੰਜ ਸਾਲ ਦੇ ਮੈਂ ਕਈ ਬੱਚਿਆਂ ਦੇ ਵੇਖੇ ਕੇਸ ਕੱਟੇ ਹੁੰਦੇ ਆ, ਤੇ ਬੱਚਾ ਥੋੜਾ ਕਹਿੰਦਾ ਮੇਰੇ ਕੇਸ ਕਤਲ ਕਰੋ।
ਮਾਂ, ਜਿਸ ਮਾਵਾਂ ਦੇ ਬਾਰੇ ਗੁਰੂ ਨਾਨਕ ਨੇ ਕਿਹਾ, ਮੇਰੀਆਂ ਮਾਵਾਂ ਭੈਣਾਂ ਬੈਠੀਆਂ, ਭੰਡ ਜੰਮੀਐ ਭੰਡ ਨਿੰਮੀਐ, ਭੰਡ ਮੰਗਣ ਵਿਆਹ, ਭੰਡੋਂ ਹੋਵੈ ਦੋਸਤੀ, ਭੰਡੋਂ ਚੱਲੈ ਰਾਹ, ਭੰਡ ਮੂਆ ਭੰਡ ਭਾਲੀਐ, ਭੰਡ ਹੋਵੈ ਬੰਦਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਇਹ ਮਾਵਾਂ ਭੈਣਾਂ ਨੂੰ ਹੈ ਗੁਰੂ ਦਾ ਉਪਦੇਸ਼। ਮਾਂ ਨੂੰ ਕਦੀ ਕੱਲਾ ਮੁਖ ਤੋਂ ਨਾ ਦੇਖੋ, ਕੁੱਖ ਤੋਂ ਦੇਖੋ। ਇਹਦੀ ਕੁੱਖ ਦੇ ਵਿੱਚੋਂ ਰਾਜੇ ਮਹਾਰਾਜੇ ਤੇ ਮਹਾਂਪੁਰਸ਼ਾਂ ਨੇ ਜਨਮ ਲਿਆ।
ਬੋਲੇ ਸੋ ਨਿਹਾਲ।
ਅੱਜ ਆ ਮਾਵਾਂ ਮੇਰੀਆਂ ਬੈਠੀਆਂ, ਗੁਰਸਿੱਖ ਮਾਵਾਂ ਬੈਠੀਆਂ, ਆਪਾਂ ਸਾਰੇ ਜਾਣੇ ਬੱਚਿਆਂ ਨੂੰ ਦੇਖੀਏ ਆਪਣੀਆਂ। ਜਦੋਂ ਕੋਈ ਮਾਂ ਬੱਚੇ ਦੇ ਕੇਸਾਂ ਦੇ ਵਿੱਚ ਕੰਘਾ ਕਰਦੀ ਹੈ ਤੇ ਬੱਚੇ ਨੂੰ ਦੱਸੇ, ਪੁੱਤ ਭਾਈ ਤਾਰੂ ਸਿੰਘ ਦੀ ਖੋਪਰੀ ਸਿਰਫ ਇਸੇ ਕਰਕੇ ਲਹਿ ਗਈ ਸੀ ਕਿ ਉਹਨਾਂ ਨੇ ਕਿਹਾ ਸੀ ਮੈਂ ਸਿੱਖੀ ਨੂੰ ਸਾਬਤ ਰੱਖਣਾ ਹੈ। ਲਾਹੌਰ ਮੈਂ ਜਾ ਕੇ ਆਇਆ, ਉਹ ਥਾਂ ਹੈਗਾ। ਭਾਈ ਮਨੀ ਸਿੰਘ ਬੰਦ ਬੰਦ ਕਟਵਾ ਗਏ ਸੀ ਕਿ ਸਿੱਖੀ ਨੂੰ ਮੈਂ ਕਾਇਮ ਰੱਖਣਾ ਹੈ। ਬਾਬਾ ਬੰਦਾ ਸਿੰਘ ਬਹਾਦਰ ਸਿੱਖ ਕੌਮ ਦੇ ਪਹਿਲੇ ਬਾਦਸ਼ਾਹ ਆਪਣੇ ਚਾਰ ਸਾਲਾ ਪੁੱਤਰ ਬਾਬਾ ਅਜੇ ਸਿੰਘ ਦਾ ਤੜਫਦਾ ਕਲੇਜਾ ਜ਼ਾਲਮਾਂ ਨੇ ਮੂੰਹ ਦੇ ਵਿੱਚ ਪਾ ਦਿੱਤਾ ਸੀ। ਗੱਲ ਇੰਨੀ ਸੀ, ਮੈਂ ਆਪਣੇ ਧਰਮ ਨੂੰ ਕਾਇਮ ਰੱਖਣਾ। ਅਸੀਂ ਆਪਣੇ ਧਰਮ ਨੂੰ ਕਾਇਮ ਰੱਖੀਏ। ਮਾਵਾਂ ਭੈਣਾਂ ਆਪਣੇ ਫਰਜ਼ਾਂ ਨੂੰ ਸਮਝਣ, ਬੱਚਿਆਂ ਨੂੰ ਇਤਿਹਾਸ ਦੇ ਨਾਲ, ਬਾਣੀ ਦੇ ਨਾਲ ਜੋੜਨ, ਔਰ ਸਾਡੇ ਸਾਰਿਆਂ ਲਈ ਆਸਰਾ ਬਾਣੀ ਹੈ। ਜ਼ਿਆਦਾ ਤੋਂ ਜ਼ਿਆਦਾ ਅਸੀਂ ਬਾਣੀ ਦੇ ਨਾਲ ਜੁੜੀਏ, ਬਾਣੀ ਦਾ ਪਾਠ ਕਰੀਏ। ਦੁੱਖ ਹੋਵੇ ਸੁੱਖ ਹੋਵੇ, ਆਪਾਂ ਛੱਤ ਥੱਲੇ ਬੈਠੇ ਆ ਨਾ, ਇਹ ਛੱਤ ਬੜੀ ਵੱਡੀ ਹੈ, ਕਿਹਦੇ ਆਸਰੇ ਤੇ ਟਿਕੀ ਹੈ? ਆ ਥੰਮਾਂ ਦੇ ਆਸਰੇ ਤੇ। ਗੁਰੂ ਨੇ ਕਿਹਾ, ਜਿਉ ਮੰਦਰ ਕੋ ਥੰਮ ਹੈ ਥੰਮਣ, ਤਿਉ ਗੁਰ ਕਾ ਸ਼ਬਦ ਮਨਹਿ ਅਸਥੰਮਣ। ਜਿਵੇਂ ਛੱਤ ਨੂੰ ਥੰਮ ਟਿਕਾਉਂਦੇ ਨੇ, ਮਨ ਨੂੰ ਗੁਰੂ ਦੀ ਬਾਣੀ ਟਿਕਾਵੇਗੀ। ਇਹਦੇ ਲਈ ਜ਼ਰੂਰੀ ਆ ਆਪਾਂ ਜ਼ਿਆਦਾ ਤੋਂ ਜ਼ਿਆਦਾ ਬਾਣੀ ਦਾ ਪਾਠ ਕਰੀਏ। ਆਓ ਆਪਾਂ ਗੁਰੂ ਦਾ ਬਚਨ ਪੜ੍ਹੀਏ। ਖੱਖੜੀਆਂ ਸੁਹਾਵੀਆਂ, ਖੱਖੜੀਆਂ ਸੁਹਾਵੀਆਂ,
ਖੱਖੜੀਆਂ ਸੁਹਾਵੀਆਂ, ਖੱਖੜੀਆਂ ਸੁਹਾਵੀਆਂ,
ਲੱਗੜੀਆਂ ਅਕ ਕੰਠ, ਲੱਗੜੀਆਂ ਅਕ ਕੰਠ,
ਲੱਕੜੀਆਂ ਅਕ ਕੰਠ, ਲੱਕੜੀਆਂ ਅਕ ਕੰਠ,
ਬਿਰਹਿ ਵਿਛੋੜਾ ਧਣੀ ਸਿਉ, ਬਿਰਹਿ ਵਿਛੋੜਾ ਧਣੀ ਸਿਉ,
ਬਿਰਹਿ ਵਿਛੋੜਾ ਧਣੀ ਸਿਉ, ਬਿਰਹ ਵਿਛੋੜਾ ਧਨੀ ਸਿਉ।
ਨਾਨਕ ਸਹਸੈ ਗੰਠ, ਨਾਨਕ ਸਹਸੈ ਗੰਠ।
ਨਾਨਕ ਸਹਸੈ ਗੰਠ, ਨਾਨਕ ਸਹਸੈ ਗੰਠ।
ਬਿਰਹ ਵਿਛੋੜਾ ਧਣੀ ਸਿਉ। ਗੁਰੂ ਗ੍ਰੰਥ ਤੇ ਗੁਰੂ ਪੰਥ ਤੋਂ ਟੁੱਟ ਗਏ ਤੇ ਹਜ਼ਾਰਾਂ ਕਿਸਮ ਦੇ ਡਰ ਸਾਨੂੰ ਵਿਆਪ ਜਾਣਗੇ। ਗੁਰੂ ਨੇ ਇੱਕ ਹੋ ਕੇ ਇੱਕ ਥਾਂ ਤੇ ਬਹਿਣਾ ਸਿਖਾਇਆ, ਏਕਤਾ ਦਾ ਪਾਠ ਪੜ੍ਹਾਇਆ। ਆਪਾਂ ਹਮੇਸ਼ਾ ਇਤਫਾਕ ਰੱਖੀਏ, ਮੁਹੱਬਤ ਰੱਖੀਏ, ਗਰੀਬ ਗੁਰਬੇ ਦੀ ਮਦਦ ਕਰੀਏ। ਮੇਰੇ ਸਾਹਮਣੇ ਮਿਨਰਜੀਤ ਸਿੰਘ ਬੈਠੇ ਆ, ਇੱਕ ਮੇਰੇ ਨੇੜੇ ਸੱਜਣ ਬੈਠੇ ਸੀ ਪ੍ਰਭਜੀਤ ਸਿੰਘ। ਮੈਂ ਉੱਦਣ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੀ ਬਰਸੀ ਤੇ ਵੀ ਕਿਹਾ ਸੀ, ਤੇ ਮੈਂ ਫੇਰ ਕਹਿਣਾ ਅਕਾਲੀ ਵਰਕਰਾਂ ਨੂੰ, ਅਕਾਲੀ ਅਕਾਲ ਨੂੰ ਮੰਨਣ ਵਾਲੇ, ਅਕਾਲੀ ਜਿਹੜੇ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਨੇ, ਬਾਬਾ ਖੜਕ ਸਿੰਘ, ਮਾਸਟਰ ਤਾਰਾ ਸਿੰਘ, ਜਥੇਦਾਰ ਮੋਹਨ ਸਿੰਘ ਤੋੜ, ਵੱਡੇ ਵੱਡੇ ਨਾਮ ਸਾਰੇ ਸਾਬਤ ਸੂਰਤ ਸਨ, ਸਰਦਾਰ ਸਨ। ਤੋ ਆਪਾਂ ਇੱਥੇ ਆਏ ਅੱਜ, ਮੈਂ ਹਦਾਇਤ ਕਰਦਾ ਇਹਨਾਂ ਦੇ, ਇਹਨਾਂ ਨੂੰ ਸਿਰੋਪਾਉ ਦੀ ਬਖਸ਼ਿਸ਼ ਹੋਊਗੀ। ਵਿਨਰਜੀਤ ਸਿੰਘ, ਇਹ ਅੱਜ ਤੋਂ ਬਾਅਦ ਕੇਸ ਦਾੜ੍ਹੀ ਇਹ ਸਾਬਤ ਰੱਖਣਗੇ। ਸਰਦਾਰ ਪ੍ਰਭਜੀਤ ਸਿੰਘ, ਉਹ ਮੇਰੇ ਨੇੜੇ ਨੌਜਵਾਨ ਬੈਠੇ ਸੀ, ਇਹ ਵੀ ਅੱਜ ਤੋਂ ਬਾਅਦ ਹੋਰ ਵੀ ਕੋਈ ਕਿਸੇ ਦੇ ਮਨ 'ਚ ਚਾਅ ਹੈਗਾ, ਇਹ ਤੇ ਵੇਖੋ ਗੁਰੂ ਦਾ ਜਹਾਜ਼ ਆ, ਆਪਾਂ ਸਾਰਿਆਂ ਨੂੰ ਚੜ੍ਹ ਜਾਣਾ ਚਾਹੀਦਾ ਇਹਦੇ ਤੇ। ਸਾਡਾ ਭਲਾ ਹੀ ਤਾਂ ਹੋਣਾ ਜਦੋਂ ਵਾਪਸ ਆਪਣੇ ਮੂਲ ਨਾਲ ਜੁੜਾਂਗੇ। ਆ ਸੰਗਤ ਵਿੱਚ ਮੈਂ ਕਈ ਸੱਜਣ ਦੇਖ ਰਿਹਾ, ਦਸਤਾਰਾਂ ਹੈਗੀਆਂ, ਦਾੜੇ ਨਹੀਂ ਹਨ। ਜੇ ਗੁਰੂ ਦੀ ਖੁਸ਼ੀ ਲੈਣੀ ਤੇ ਤੁਸੀਂ ਆ ਸਕਦੇ ਹੋ, ਇਹ ਗੁਰੂ ਦਾ ਹੀ ਥਾਪੜਾ ਹੈ। ਆ ਜਾਓ, ਆ ਜਾਓ ਸਰਦਾਰ ਜੀ, ਆ ਜਾਓ।
ਤੂਰ ਸਾਹਿਬ ਆ ਜਾਓ, ਗੋਲਡੀ ਤੂਰ ਜੀ।
ਦੇਖੋ ਗੁਰੂ ਦੀਆਂ ਖੁਸ਼ੀਆਂ ਮਿਲਣਗੀਆਂ, ਪਰ ਗੁਰੂ ਦੀਆਂ ਰਹਿਮਤਾਂ ਮਿਲਣਗੀਆਂ। ਆਪਾਂ ਗੁਰੂ ਦੇ ਦਿੱਤੇ ਹੋਏ ਰਸਤੇ ਦੇ ਉੱਤੇ ਤੁਰਨਾ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਓ ਜੀ।
ਬੋਲੇ ਸੋ ਨਿਹਾਲ।
ਹੁਣ ਹੁਣ ਬਾਬਾ ਜੀ ਆਓ ਤੁਸੀਂ।
ਦੇਖੋ,
ਬੋਲੇ ਸੋ
ਕੇਸ ਸਾਬਤ ਰੱਖਣੇ ਸਾਡੇ ਗੁਰੂ ਦਾ ਹੁਕਮ ਹੈ। ਅਸੀਂ ਆਪਣੇ ਗੁਰੂ ਦੇ ਹੁਕਮ ਨੂੰ ਮੰਨਦੇ ਹਾਂ। ਮੈਨੂੰ ਖੁਸ਼ੀ ਆ, ਮੈਂ ਜਿੱਦਣ ਦੀ ਅਪੀਲ ਕੀਤੀ ਆ, ਹਦਾਇਤ ਕੀਤੀ ਆ, ਉਦਣ ਦੇ ਮੈਨੂੰ ਬੜੇ ਨੌਜਵਾਨ, ਉੱਦਾਂ ਵੀ ਮੈਂ ਤੁਰਦਾ ਫਿਰਦਾ ਗੱਲਾਂ ਕਰਦਾ ਖੁੱਲੀਆਂ, ਪਰ ਜਿਨ੍ਹਾਂ ਨੂੰ ਅੱਜ ਤੱਕ ਆਖਿਆ ਵਾ ਉਹਨਾਂ ਨੇ ਕੇਸ ਦਾੜੇ ਰੱਖੇ ਆ। ਆਪਾਂ ਆਪਣੇ ਪੰਜਾਬ ਨੂੰ ਬਦਲਾਂਗੇ। ਇਹ ਪੰਜਾਬ ਗੁਰੂਆਂ ਦਾ ਪੰਜਾਬ ਆ। ਇੱਥੇ ਸੋਹਣੀਆਂ ਦਸਤਾਰਾਂ ਤੇ ਖੁੱਲੇ ਦਾੜੇ ਜਿਹੜੇ ਗੁਰੂ ਨੇ ਬਖਸ਼ਿਸ਼ ਕੀਤੇ ਆ, ਇਹ ਦਿਸਣਗੇ, ਗੁਰੂ ਦੀਆਂ ਖੁਸ਼ੀਆਂ, ਗੁਰੂ ਦੀਆਂ ਰਹਿਮਤਾਂ ਮਿਲਣਗੀਆਂ। ਜਥੇਦਾਰ ਭਲਵਿੰਦਰ ਸਿੰਘ ਜੀ, ਭੁਪਿੰਦਰ ਸਿੰਘ ਜੀ ਭਲਵਾਨ ਜਿਹੜੇ ਸ਼ਹੀਦ ਪਰਿਵਾਰ ਚੋਂ ਉਹ ਆਏ ਆ, ਗੁਰਲਾਲ ਸਿੰਘ ਜੀ ਫਤਿਹਗੜ੍ਹ ਮੈਂਬਰ ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰੇ ਹੀ ਸਤਿਕਾਰਯੋਗ ਆ, ਪ੍ਰੈਸ ਵਾਲੇ ਆਏ ਆ। ਆਪਾਂ ਸਾਰਿਆਂ ਦਾ ਫਰਜ਼ ਆ ਪੰਜਾਬ ਨੂੰ ਸੋਹਣਾ ਬਣਾਈਏ, ਪੰਜਾਬ ਨੂੰ ਬਲਵਾਨ ਤੇ ਤਗੜਾ ਬਣਾਈਏ, ਮਿਲ ਜੁਲ ਕੇ ਰਹੀਏ, ਭਾਈਚਾਰਾ ਤੇ ਇਤਫਾਕ ਰੱਖੀਏ। ਆ ਗੁਰਮੁਖ ਆਏ ਆ, ਕੀ ਨਾਮ ਇਹਨਾਂ ਦਾ ਜੀ?
ਆ ਜਾ ਫਿਰ। ਹਰਕੀਰਤ ਸਿੰਘ।
ਹਰਕੀਰਤ ਸਿੰਘ। ਨਾਂ ਨਾਮ ਵੇਖੋ ਕਿੱਡਾ ਸੋਹਣਾ ਹੈ, ਹਰ ਤੇ ਸਿਰ ਤੇ ਪੰਥ ਦਾ ਰੰਗ ਆ।
ਪੁਰਾਣਾ ਪਰਿਵਾਰ ਹੈ।
ਇਹ ਵੀ ਅੱਜ ਤੋਂ ਬਾਅਦ ਸਾਬਤ ਸੂਰਤ ਹੋਣਗੇ। ਸੱਚੇ ਪਾਤਸ਼ਾਹ ਕਿਰਪਾ ਕਰਨ, ਮਿਹਰ ਕਰਨ ਸਾਡੇ ਸਾਰਿਆਂ ਦੇ ਸਿਰ ਤੇ। ਗੁਰੂ ਅਨੁਸਾਰੀ ਹੋਈਏ, ਗੁਰੂ ਦੇ ਰਸਤੇ ਤੇ ਚੱਲੀਏ ਤੇ ਗੁਰੂ ਵਾਲੇ ਬਣੀਏ। ਆਜੋ ਆਜੋ ਸਰਦਾਰ ਜੀ, ਆਜੋ।
ਇਹ ਵੀ ਲਓ ਜੀ।
ਕੀ ਨਾਮ ਸਰਦਾਰ ਜੀ? ਗੁਰਪ੍ਰੀਤ ਸਿੰਘ। ਗੁਰਪ੍ਰੀਤ, ਜਿਹਦੀ ਪ੍ਰੀਤ ਹੀ ਗੁਰੂ ਦੇ ਨਾਲ ਆ ਤੇ ਉਹ ਗੁਰੂ ਦੇ ਦਿੱਤੇ ਹੋਏ ਸਿਧਾਂਤ ਤੇ ਹੀ ਚੱਲੂਗਾ। ਚਲੋ, ਬੜੀ ਖੁਸ਼ੀ ਵਾਲੀ ਗੱਲ ਆ ਵੀ ਨੌਜਵਾਨ, ਇਹਨਾਂ ਨੂੰ ਸਿਰਫ ਪ੍ਰੇਰਣਾ ਦੇਣ ਦੀ ਗੱਲ ਆ, ਇਹ ਬਾਗੀ ਨਹੀਂ ਹਨ। ਭਾਈ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸੁੱਖਾ ਮੇਰੇ ਇਲਾਕੇ ਦੇ ਆ, ਮੇਰੇ ਨਾਲ ਹੀ ਪਿੰਡ ਆ। ਉਹ ਪਹਿਲਾਂ ਖਾਲਸਾ ਕਾਲਜ ਜਦੋਂ ਪੜ੍ਹਦੇ ਪੂਰੇ ਸਿੱਖ ਨਹੀਂ ਸੀ, ਪਰ ਜਦੋਂ ਮਨ ਨੂੰ ਠੋਕਰ ਵੱਜੀ ਪੂਰੇ ਸਿੱਖ ਵੀ ਬਣੇ ਤੇ ਚੜੀ ਹੋਈ ਭਾਜੀ ਵੀ ਉਹਨਾਂ ਨੇ ਲਾਤੀ ਸੀ। ਇਸ ਕਰਕੇ ਇਹਨਾਂ ਤੇ ਕੋਈ ਸ਼ੱਕ ਨਹੀਂ ਆ, ਇਹਨਾਂ ਦੇ ਦਿਲਾਂ 'ਚ ਸਿੱਖੀ ਹੈ। ਆਪਾਂ ਬਾਹਰੋਂ ਵੀ ਸਿੱਖ ਬਣੀਏ, ਗੁਰੂ ਵਾਲੇ ਬਣੀਏ। ਭੁੱਲ ਗਲਤੀ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
प्रॉपर्टी बेचने और खरीदने के लिए संपर्क करें फेयर डील प्रॉपर्टीज।